ਜਿਹੜੇ ਜਿਹੜੇ ਸ਼ਰਾਬ ਪੀਣ ਵਾਲੇ ਲੋਕ ਅਕਸਰ ਆਹ ਗਲਤੀ ਕਰਦੇ ਨੇ, ਉਹਨਾਂ ਦਾ ਲਿਵਰ ਛੇਤੀ ਖਰਾਬ ਹੋ ਜਾਂਦਾ। ਇਸ ਵੀਡੀਓ ਦਾ ਸਬੰਧ ਸ਼ਰਾਬ ਪੀਣ ਵਾਲ ਨਾਲ ਨਹੀਂ ਆ ਕਿ ਕੋਈ ਸ਼ਰਾਬ ਪੀਵੇ। ਇਸ ਵੀਡੀਓ ਦਾ ਸਬੰਧ ਉਹਨਾਂ ਲੋਕਾਂ ਨਾਲ ਜਿਹੜੇ ਸ਼ਰਾਬ ਪੀਂਦੇ ਨਹੀਂ, ਜਿਨ੍ਹਾਂ ਨੇ ਨਾ ਮੇਰੇ ਕਹਿਣ ਤੇ ਹਟਣਾ, ਨਾ ਤੁਹਾਡੇ ਕਹਿਣ ਤੇ ਹਟਣਾ। ਤੇ ਕਿਉਂ ਨਾ ਹੋਵੇ ਜੇ ਉਹ ਨਹੀਂ ਵੀ ਹਟ ਸਕਦੇ, ਫਿਰ ਉਹਨਾਂ ਦਾ ਲਿਵਰ ਨੂੰ ਬਚਾਇਆ ਜਾ ਸਕੇ, ਉਹਨਾਂ ਦੀਆਂ ਕਿਡਨੀਆਂ ਨੂੰ ਬਚਾਇਆ ਜਾ ਸਕੇ ਤੇ ਉਹਨਾਂ ਦੇ ਹਾਰਟ ਨੂੰ ਬਚਾਇਆ ਜਾ ਸਕੇ। ਉਹ ਬਹੁਤ ਹੀ ਜ਼ਿਆਦਾ ਜ਼ਰੂਰੀ ਆ, ਜਿਹੜੀ ਸ਼ਰਾਬ ਪੀਣ ਵਾਲੇ ਅਕਸਰ ਲੋਕ ਗਲਤੀ ਕਰਦੇ ਨੇ। ਤੇ ਤੁਸੀਂ ਅਕਸਰ ਵੇਖਿਆ ਹੋਣਾ, ਜਦੋਂ ਵੀ ਕੋਈ ਸ਼ਰਾਬ ਪੀਂਦਾ ਆ, ਆਮ ਤੌਰ ਤੇ ਜ਼ਿਆਦਾਤਰ ਲੋਕਾਂ ਦੀ ਸ਼ਰਾਬ ਇਹ ਹੁੰਦੀ, ਉਹਦਾ ਇੱਕ ਜਾਂ ਦੋ ਦੋਸਤ ਹੁੰਦੇ ਨੇ, ਜਿਹੜੀ ਆਮ ਪੀਤੀ ਜਾਂਦੀ ਆ। ਤੇ ਇਹ ਦੋ ਜਣੇ ਜਦੋਂ ਬਹਿ ਜਾਂਦੇ ਨੇ ਸ਼ਰਾਬ ਪੀਣ, ਚਾਹੇ ਉਹ ਰਿਸ਼ਤੇਦਾਰੀ 'ਚ ਗਏ ਹੋਣ ਜਾਂ ਰਿਸ਼ਤੇਦਾਰ ਕੋਈ ਆਇਆ ਹੋਵੇ ਜਾਂ ਸੱਜਣ ਮਿੱਤਰ ਨਾਲ ਬੈਠੇ ਹੋਣ, ਤੇ ਅਕਸਰ ਉਹ ਇੱਕ ਬੋਤਲ ਸ਼ਰਾਬ ਦੀ ਲੈ ਲੈਣਗੇ। ਤਾਂ ਕਹਿਣਗੇ ਕਿ ਇਹ ਸ਼ਰਾਬ ਜਦੋਂ ਪੀਣੀ ਸ਼ੁਰੂ ਕਰਨਗੇ ਤਾਂ ਇਹ ਸੋਚ ਕੇ ਕਰਨਗੇ ਵੀ ਚੜ੍ਹੇ ਨਾ। ਉਹਨਾਂ ਦੀ ਪੰਜਾਬ ਭਾਸ਼ਾ ਦੇ ਵਿੱਚ ਦਾ ਚੜ੍ਹਨ ਤੋਂ ਭਾਵ ਵੀ ਨਸ਼ਾ ਨਾ ਬਹੁਤਾ ਹੋ ਜਾਵੇ। ਉਸ ਮਕਸਦ ਦੇ ਲਈ ਕੀ ਕਰਦੇ ਨੇ, ਨਾਲ ਨਾਲ ਉਹ ਸ਼ਰਾਬ ਪੀ ਜਾਂਦੇ ਨੇ, ਨਾਲ ਨਾਲ ਉਹ ਚਿਕਨ ਖਾਈ ਜਾਂਦੇ ਨੇ, ਸਬਜ਼ੀਆਂ ਖਾਈ ਜਾਂਦੇ ਨੇ, ਫਰੂਟ ਖਾਈ ਜਾਂਦੇ ਨੇ, ਪਤਾ ਨਹੀਂ ਕੀ ਕੀ ਕੁਝ ਖਾਈ ਜਾਂਦੇ ਰਹਿੰਦੇ ਨੇ। ਤੋ ਇਹ ਲੱਗੇ ਰਹਿੰਦੇ ਕਿ ਇਹਨੂੰ ਆਪਾਂ ਬੋਤਲ ਨੂੰ ਮੁਕਾਉਣਾ ਆ, ਸ਼ਰਾਬ ਆਪਣੀ, ਫੇਰ ਹੀ ਪੀਣ ਦਾ ਫਾਇਦਾ, ਕਿ ਕੀ ਆਪਾਂ ਦੋ ਜਾਣੇ ਸ਼ਰਾਬ ਦੀ ਬੋਤਲ ਨਹੀਂ ਮੁਕਾ ਸਕਦੇ? ਇਹ ਇੱਕ ਸੋਚ ਜਿਹੜੀ ਆ ਬਹੁਤ ਸਾਰੇ ਸ਼ਰਾਬ ਪੀਣ ਵਾਲੇ ਲੋਕਾਂ ਦੀ ਹੁੰਦੀ ਆ। ਤੇ ਹੁਣ ਕਰਨਾ ਕੀ ਚਾਹੀਦਾ? ਜਿਹੜੇ ਲੋਕ ਸ਼ਰਾਬ ਪੀਣਾ ਪਸੰਦ ਕਰਦੇ ਨੇ, ਤਾਂ ਕਿੰਨਾ ਚੰਗਾ ਹੋਵੇ ਜੇ ਜਿੰਨੀ ਕੁ ਉਹ ਲੈਣਾ ਚਾਹੁੰਦੇ ਨੇ, ਆਪਣੇ ਹਿਸਾਬ ਦੇ ਨਾਲ ਡਰਿੰਕ ਲੈਣਾ ਚਾਹੁੰਦੇ ਨੇ, ਉਹ ਓਨੀ ਕੁ ਲੈਣ ਤੇ ਉਹਦੇ ਨਾਲ ਕੁਝ ਵੀ ਖਾਣ ਪੀਣ ਨਾ। ਉਹਦੇ ਨਾਲ ਕੀ ਹੋਵੇਗਾ ਕਿ ਉਹਨਾਂ ਦੀ ਬੋਤਲ ਦੇ ਨਾਲ ਜਿੱਦ ਨਹੀਂ ਲੱਗੇਗੀ। ਬੋਤਲ ਦੇ ਨਾਲ ਇਹ ਨਹੀਂ ਹੋਏਗਾ ਕਿ ਇਹਨੂੰ ਮੁਕਾਉਣਾ ਆ। ਜੇ ਕੋਈ ਬੰਦਾ ਸ਼ਰਾਬ ਪੀਣੀ ਪਸੰਦ ਕਰਦਾ ਤਾਂ ਉਹ ਆਪਣਾ ਜੋ ਉਹਦੀ ਸੋਚ ਹੁੰਦੀ ਜਾਂ ਉਹਨੂੰ ਜਿਵੇਂ ਫੀਲ ਹੁੰਦਾ ਆ, ਉਹਦੇ ਮੁਤਾਬਕ ਲੈਣਾ ਚਾਹੁੰਦਾ, ਤੇ ਫਿਰ ਉਹਦੇ ਨਾਲ ਕੋਈ ਐਕਸਟਰਾ ਨਾ ਖਾਵੇ। ਤੇ ਜੇ ਨਾਲ ਨਾਲ ਸ਼ਰਾਬ ਪੀ ਜਾਣੀ, ਐਕਸਟਰਾ ਖਾਈ ਜਾਣਾ, ਉਹ ਤੇ ਇੱਕ ਕੰਪੀਟੀਸ਼ਨ ਹੋ ਗਿਆ ਨਾ ਸ਼ਰਾਬ ਦੇ ਤੇ ਖਾਣ ਦੇ ਨਾਲ, ਤੇ ਵਿੱਚ ਫਸ ਗਿਆ ਬੰਦਾ। ਤੇ ਉਹ ਸੋਚਦਾ ਕਿ ਮੈਂ ਪੀਣੀ ਵੀ ਆ ਤੇ ਚੜ੍ਹਨ ਵੀ ਨਹੀਂ ਦੇਣੀ, ਤੇ ਜੇ ਚੜ੍ਹਨ ਨਹੀਂ ਦੇਣੀ ਤੇ ਫਿਰ ਖਾਈ ਵੀ ਜਾਣਾ। ਫਿਰ ਮੁਸ਼ਕਲ ਕੀ ਆਉਂਦੀ ਆ ਕਿ ਬਹੁਤ ਸਾਰੀ ਸ਼ਰਾਬ ਇੰਜ ਮਨੁੱਖ ਪੀ ਜਾਂਦਾ ਆ। ਹੋ ਜਾਂਦਾ ਕਿ ਆਮ ਤੌਰ ਤੇ ਦੋ ਜਾਣੇ ਬੋਤਲ ਬੋਤਲ ਹੀ ਪੀ ਜਾਂਦੇ ਨੇ ਜਾਂ ਬੋਤਲ ਤੋਂ ਪਲੱਸ ਵੀ ਪੀ ਜਾਂਦੇ ਨੇ। ਉਹ ਫਿਰ ਸਾਰੀ ਦੀ ਸਾਰੀ ਸ਼ਰਾਬ ਜਿਹੜੀ ਆ ਮਨੁੱਖ ਦੇ ਸਰੀਰ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀ ਆ, ਉਹਦੇ ਲਿਵਰ ਨੂੰ, ਉਹਦੀਆਂ ਕਿਡਨੀਆਂ ਨੂੰ, ਉਹਦੇ ਹਾਰਟ ਨੂੰ। ਦੂਸਰਾ, ਉਹਦੇ ਨਾਲ ਖਾਧਾ ਬਹੁਤ ਜਾਂਦਾ ਆ। ਜਿਵੇਂ ਕਈ ਲੋਕ ਅੱਧਾ ਅੱਧਾ ਕਿਲੋ ਚਿਕਨ ਖਾ ਜਾਂਦੇ ਨੇ, ਫਲ ਫਰੂਟ ਖਾ ਜਾਂਦੇ ਨੇ, ਸਬਜ਼ੀਆਂ ਖਾ ਜਾਂਦੇ ਨੇ। ਉਹਦੇ ਨਾਲ ਹੋਰ ਕੀ ਹੁੰਦਾ ਕਿ ਫਿਰ ਬੰਦਾ ਸ਼ਰਾਬ ਪੀ ਕੇ ਬੈੱਡ ਤੇ ਪਿਆ ਹੁੰਦਾ ਤੇ ਰਾਤ ਨੂੰ ਉਹਦੀ ਕੋਈ ਹਿਲਜੁਲ ਨਹੀਂ ਹੁੰਦੀ, ਜਿਸ ਕਾਰਨ ਬਹੁਤ ਸਾਰਾ ਭੋਜਨ ਉਹਦੀ ਜਿਹੜੀ ਆ ਸਾਹ ਨਾਲੀ ਉਹਦੇ ਵਿੱਚ ਫਸਿਆ ਰਹਿੰਦਾ ਆ। ਪਲੱਸ ਉਹਦੀ ਬੋਡੀ ਤੇ ਆਲੇ ਦੁਆਲੇ ਬਹੁਤ ਜ਼ਿਆਦਾ ਤੇਜ਼ੀ ਨਾਲ ਫੈਟ ਵੱਧਦੀ ਆ, ਜਿਹਦੇ ਨਾਲ ਉਹਨੂੰ ਮੋਟਾਪਾ ਵੀ ਹੋ ਜਾਂਦਾ ਤੇ ਅਲੱਗ-ਅਲੱਗ ਹੋਰ ਬਿਮਾਰੀਆਂ ਵੀ ਆਉਣ ਲੱਗ ਪੈਂਦੀਆਂ ਨੇ।
ਪਲੱਸ ਉਹਦੇ ਸਾਹ ਦੇ ਵਿੱਚੋਂ ਬਦਬੂ ਵੀ ਆਉਣ ਲੱਗ ਪੈਂਦੀ ਹੈ। ਤੇ ਜੇ ਉਹ ਮਤਲਬ ਕਿ ਕੰਪੀਟੀਸ਼ਨ ਨਹੀਂ ਕਰੇਗਾ ਕਿ ਬੋਤਲ ਮੁਕਾਉਣੀ ਆ ਕਿ ਨਹੀਂ ਮੁਕਾਉਣੀ, ਤਾਂ ਫਿਰ ਉਹ ਹੋ ਸਕਦਾ ਕਿ ਦੋ ਜਾਣੇ ਅੱਧੀ ਬੋਤਲ ਵੀ ਸ਼ਰਾਬ ਨਾ ਪੀ ਸਕਣ ਜਾਂ ਪਾਈਆ ਹੀ ਪੀ ਸਕਣ। ਉਹਦੇ ਨਾਲ ਉਹਨਾਂ ਦਾ ਗੱਲਬਾਤ ਵੀ ਹੋ ਜਾਵੇਗੀ, ਪਲੱਸ ਉਹਨਾਂ ਦੀ ਬੋਤਲ ਨਾਲ ਕੰਪੀਟੀਸ਼ਨ ਵੀ ਨਹੀਂ ਹੋਵੇਗਾ, ਜਿਹਦੇ ਨਾਲ ਸਰੀਰ 'ਚ ਅਲਕੋਹਲ ਘੱਟ ਜਾਵੇਗੀ, ਉਹਨਾਂ ਦਾ ਲਿਵਰ, ਉਹਨਾਂ ਦੇ ਗੁਰਦੇ, ਉਹਨਾਂ ਦੀਆਂ ਜਿਹੜੇ ਹੋਰ ਸਰੀਰ ਦੇ ਅੰਗ ਨੇ, ਉਹ ਪ੍ਰਭਾਵਿਤ ਨਹੀਂ ਹੋਣਗੇ। ਮੈਂ ਸਮਝਦਾ ਮੇਰੇ ਸੂਝਵਾਨ ਸੱਜਣ ਇਸ ਵਿਸ਼ੇ ਬਾਰੇ ਜ਼ਰੂਰ ਸੋਚਣ ਤਾਂ ਕਿ ਉਹਨਾਂ ਦੀ ਜ਼ਿੰਦਗੀ ਬਿਹਤਰ ਰਹਿ ਸਕੇ। ਮੈਂ ਤੁਹਾਡਾ ਆਪਣਾ principal Bachittar Singh Tarsikka ਤੇ ਆਸ ਕਰਦਾ ਕਿ ਮੇਰੇ ਸੱਜਣ ਇਸ ਵਿਸ਼ੇ ਵੱਲ ਧਿਆਨ ਦੇਣ ਕਿ ਕੰਪੀਟੀਸ਼ਨ ਨਾ ਬੋਤਲ ਨਾਲ ਕਰਨ। ਬੋਤਲਾਂ ਕਦੀ ਖਾਲੀ ਨਹੀਂ ਹੁੰਦੀਆਂ, ਬੋਤਲਾਂ ਫਿਰ ਭਰ ਜਾਣੀਆਂ, ਬੰਦੇ ਖਾਲੀ ਹੋ ਜਾਣੇ ਨੇ, ਘਰ ਖਾਲੀ ਹੋ ਜਾਣੇ ਨੇ ਤੇ ਘਰਾਂ ਦੇ ਵਿੱਚ ਮੁੜ ਕੇ ਘਰ ਨੂੰ ਭਰਨ ਵਾਲਾ ਜਿਹੜਾ ਉਹ ਨਹੀਂ ਲੱਭਣਾ, ਉਹ ਦੀਵੇ ਨਹੀਂ ਲੱਭਣੇ ਜਿਨ੍ਹਾਂ ਦੀ ਰੋਸ਼ਨੀ ਨਾਲ ਉਹ ਘਰ ਜਾਂ ਮਾਪਿਆਂ ਨੂੰ ਜਾਂ ਧੀਆਂ ਪੁੱਤਰਾਂ ਨੂੰ ਜਾਂ ਜੀਵਨ ਸਾਥੀ ਨੂੰ ਉਹ ਆਪਣਾ ਪਰਿਵਾਰਕ ਮੈਂਬਰ ਨਹੀਂ ਮਿਲਣਾ ਦੁਬਾਰਾ। ਬੋਤਲਾਂ ਫਿਰ ਭਰ ਜਾਣੀਆਂ। ਬੋਤਲਾਂ ਖਾਲੀ ਕਰਨ ਵਾਲੇ ਪਾਸੇ ਨਾ ਤੁਰੀਏ। ਆਓ ਆਪਾਂ ਹਰ ਪੱਖ ਤੋਂ ਹਰ ਵਿਸ਼ੇ ਦੇ ਬਾਰੇ ਚੰਗਾ ਸੋਚਣ ਦੀ ਆਦਤ ਪਾਈਏ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।